नमस्कार, आप देख रहे हैं TOP PUNJABI NEWS CHANNEL की ताज़ा खबर। आज अमृतसर के हाल गेट में बीजेपी की तरफ से आम आदमी पार्टी खिलाफ प्रदर्शन किया गया। तरनतारन से चीफ ब्यूरो परशोत्तम शर्मा की रिपोर्ट।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨ, OBC ਮੋਰਚਾ ਸਟੇਟ ਸੈਕਟਰੀ। ਮੈਂ ਅੱਜ ਇਹ ਕਹਿਣਾ ਚਾਹੂੰਗੀ ਕਿ ਮਾਨ ਸਾਹਿਬ, ਤੁਹਾਨੂੰ ਇਨਸਾਫ ਦੇਣਾ ਚਾਹੀਦਾ ਆ। ਜਦੋਂ ਗਵਰਨਮੈਂਟ ਵੱਲੋਂ 12,000 ਕਰੋੜ ਤੁਹਾਨੂੰ ਹੜ੍ਹ ਪੀੜਤਾਂ ਵਾਸਤੇ ਦਿੱਤਾ ਗਿਆ ਹੈ, ਉਹਦਾ ਜਵਾਬ ਦਿਓ ਕਿ ਕਿੱਥੇ ਆ। ਉੱਥੇ ਲੋਕਾਂ ਨੂੰ ਰੋਟੀ ਜਿਹੜੀ ਆ, ਉਹ ਆਮ ਪਬਲਿਕ ਆਪਸ ਚ ਕੋਆਪਰੇਟ ਕਰਕੇ ਪਹੁੰਚਾ ਰਹੀ ਆ। ਸਿੰਗਰ ਜਿਹੜੇ ਉਹ ਖਰਚਾ ਚੁੱਕਦੇ ਪਏ ਆ, ਬਾਹਰੋਂ ਫੰਡ ਆ ਰਿਹਾ ਹੈ, ਲੇਕਿਨ ਪੰਜਾਬ ਗਵਰਨਮੈਂਟ ਹੋਣ ਦੇ ਨਾਤੇ ਤੁਹਾਡਾ ਕੀ ਫਰਜ਼ ਆ? ਤੁਸੀਂ ਹੈਲੀਕਾਪਟਰਾਂ ਦਾ ਖਰਚਾ ਉਡਾ ਰਹੇ ਹੋ, ਪਰ ਉੱਥੇ ਜਨਤਾ ਜਿਹੜੀ ਗਰਾਊਂਡ ਲੈਵਲ ਤੇ ਬੈਠੀ ਆ, ਇੰਨਾ ਦੁੱਖ ਦੀ ਘੜੀ ਆ ਇਸ ਟਾਈਮ, ਉਹਨਾਂ ਦੇ ਨਾਲ ਖਲੋਵੋ। ਔਰ ਜਿਹੜਾ ਸੈਂਟਰ ਗਵਰਨਮੈਂਟ ਤੋਂ ਤੁਹਾਨੂੰ ਅਪਰੂਵਲ ਮਿਲੀ ਹੈ ਤੇ ਕਾਈਂਡਲੀ ਤੁਸੀਂ ਉਹ ਵਾਲੀ ਜਿਹੜੀ ਹੈਲਪ ਆ 12,000 ਕਰੋੜ, ਉਹਦੀ ਡਿਟੇਲ ਜਿਹੜੀ ਹੈ ਜਨਤਾ ਨੂੰ ਦਿੱਤੀ ਜਾਵੇ ਔਰ ਜਨਤਾ ਨੂੰ ਇਹ ਦੱਸਿਆ ਜਾਵੇ ਕਿ ਉਹ 12,000 ਕਰੋੜ ਉਹਨਾਂ ਨੇ ਕਿੱਥੇ ਖਰਚਿਆ ਆ। ਔਰ 16,000 ਕਰੋੜ ਮੋਦੀ ਜੀ ਨੇ ਉਹਨਾਂ ਨੂੰ ਦਿੱਤਾ ਆ ਹੋਰ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਉਹਨਾਂ ਨੇ ਇਹ ਵੀ ਬੋਲਿਆ ਆ ਕਿ ਜੇ ਤੁਹਾਨੂੰ ਹੋਰ ਲੋੜ ਆ, ਤੁਸੀਂ ਦੱਸੋ, ਪਰ ਇੰਨੀ ਵੱਡੀ ਅਮਾਉਂਟ ਦੇਣ ਦੇ ਬਾਵਜੂਦ ਫਿਰ ਵੀ ਉੱਥੇ ਤੁਸੀਂ ਗਰਾਊਂਡ ਤੇ ਜਾ ਕੇ ਵੇਖੋ, ਕੋਈ ਉਨੀ ਰਿਲੀਫ ਨਹੀਂ ਹੈਗੀ, ਗਵਰਨਮੈਂਟ ਵੱਲੋਂ ਕੋਈ ਫੈਸਿਲਿਟੀ ਨਹੀਂ ਹੈਗੀ। ਸੋ that ਇਹ ਕਿ ਗਵਰਨਮੈਂਟ ਨੂੰ ਇਹ ਅਪੀਲ ਆ ਕਿ ਮਾਨ ਸਾਹਿਬ, ਪਲੀਜ਼ ਗਰਾਊਂਡ ਤੇ ਉਤਰੋ। ਇਹ ਜਨਤਾ ਨੇ ਤੁਹਾਨੂੰ ਬਣਾਇਆ ਆ ਔਰ ਇਹ ਜਨਤਾ ਤੁਹਾਡੇ ਤੋਂ ਇਨਸਾਫ ਦੀ ਮੰਗ ਕਰਦੀ ਹੈ। ਜਾਂਚ ਕੀਤੀ ਜਾਵੇ ਜੀ, ਬਿਲਕੁਲ ਜਾਂਚ ਕੀਤੀ ਜਾਵੇ। ਜੋ 12,000 ਕਰੋੜ ਭਗਵੰਤ ਮਾਨ ਜੀ ਨੂੰ ਸੈਂਟਰ ਨੇ ਪ੍ਰੋਵਾਈਡ ਕਰਾਇਆ ਹੈ, ਉਹ ਉਹਨਾਂ ਨੇ ਕਿੱਥੇ ਖਰਚਿਆ ਆ? ਔਰ ਅਸੀਂ ਇਸ ਦੀ ਮੰਗ ਕਰਦੇ ਹਾਂ ਔਰ ਅੱਜ ਇਹ ਧਰਨਾ ਪ੍ਰਦਰਸ਼ਨ ਔਰ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆ ਕਿ 12,000 ਕਰੋੜ ਜਿਹੜਾ ਆ, ਉਹਦੀ ਸਾਨੂੰ ਡਿਟੇਲ ਦਿੱਤੀ ਜਾਏ ਕਿ ਉਹਨਾਂ ਨੇ ਕਿੱਥੇ ਵਰਤਿਆ ਹੈ।
ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕਰਨ ਵੇਰਕਾ ਜੀ, ਵੇਰਕੇ ਤੋਂ ਮੰਡਲ ਪ੍ਰਧਾਨ ਵੇਰਕਾ ਜੀ। ਜੋ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਆਮ ਆਦਮੀ ਪਾਰਟੀ ਸਰਕਾਰ ਜੋ 12,000 ਕਰੋੜ ਸੈਂਟਰ ਦਾ ਦਿੱਤਾ ਹੋਇਆ ਪੈਸਾ ਖਾ ਚੁੱਕੀ ਆ, ਜੋ ਕਿ ਇਹ ਜਿਹੜਾ 12,000 ਕਰੋੜ ਸੀ, ਇਹ ਹੜ੍ਹ ਪੀੜਤਾਂ ਲਈ ਇਹ ਦਿੱਤਾ ਗਿਆ ਸੀ। ਇੱਕ ਇਹ ਫੰਡ ਹੁੰਦਾ ਵਾ ਜੋ ਹੜ੍ਹ ਪੀੜਤਾਂ ਲਈ ਜਾਂ ਕੋਈ ਵੀ ਪ੍ਰੋਬਲਮ ਪੰਜਾਬ ਦੇ ਉੱਤੇ ਆਉਂਦੀ ਆ, ਇਹ ਫੰਡ ਨੂੰ ਯੂਜ਼ ਕੀਤਾ ਜਾਵੇ। ਇਹ ਸੈਂਟਰ ਸਰਕਾਰ ਵੱਲੋਂ 12,000 ਕਰੋੜ ਦਿੱਤਾ ਗਿਆ ਸੀ, ਜੋ ਕਿ ਆਮ ਆਦਮੀ ਪਾਰਟੀ ਨੇ ਕਿਸੇ ਹੋਰ ਚੀਜ਼ਾਂ ਤੇ ਇਹ ਪੈਸਾ ਵਰਤ ਲਿਆ ਵਾ। ਖਾਸ ਕਰਕੇ ਸਾਡੇ ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀ, ਜਿਨ੍ਹਾਂ ਨੇ 1600 ਕਰੋੜ ਰੁਪਈਆ ਇੱਕਦਮ ਦਿੱਤਾ ਵੀ ਇਹਨੂੰ ਵਰਤੋ, ਹੋਰ ਵੀ ਤੁਹਾਨੂੰ ਲੋੜ ਆ, ਹੋਰ ਵੀ ਦਿੱਤਾ ਜਾਏਗਾ। ਬਟ ਇਹ ਜਿਹੜਾ 12,000 ਕਰੋੜ ਆ, ਇਹ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਆਪਣੇ ਖਰਚਿਆਂ ਤੇ, ਹੈਲੀਕਾਪਟਰਾਂ ਤੇ, ਆਪਣੀ ਅਯਾਸ਼ੀਆਂ ਤੇ, ਘੁੰਮਣ ਫਿਰਨ ਤੇ ਇਹ ਸਾਰਾ ਪੈਸਾ ਵੇਸਟ ਕਰਤਾ ਵਾ, ਜੋ ਕਿ ਇਹ ਹੜ੍ਹ ਪੀੜਤਾਂ ਦਾ ਪੈਸਾ ਸੀ। ਬਿਲਕੁਲ ਜੀ, ਜਾਂਚ ਹੋਣੀ ਚਾਹੀਦੀ ਹੈ ਇਸ ਚੀਜ਼ ਉੱਤੇ। ਇਹ ਬਹੁਤ ਵੱਡਾ ਇੱਕ ਗਲਤ ਕੰਮ ਹੈ, ਜੋ ਗਰੀਬਾਂ ਦਾ, ਹੜ੍ਹ ਪੀੜਤਾਂ ਵਾਸਤੇ ਪੈਸੇ ਸੀ। 12,000 ਕਰੋੜ ਥੋੜ੍ਹੀ ਰਕਮ ਨਹੀਂ ਆ, ਬਹੁਤ ਰਕਮ ਹੈ, ਜੋ ਕਿ ਆਮ ਆਦਮੀ ਪਾਰਟੀ ਨੇ, ਸੀਐਮ ਭਗਵੰਤ ਮਾਨ ਸਰਕਾਰ ਨੇ ਇਹ ਕਿਤੇ ਹੋਰ ਖਰਚ ਦਿੱਤਾ ਹੈ। ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਜੀ, ਪੁਤਲਾ ਸਾੜਿਆ ਜਾ ਰਿਹਾ ਜੀ ਭਗਵੰਤ ਮਾਨ ਦਾ, ਜੋ ਕਿ ਪੰਜਾਬ ਦੇ ਇੰਨੇ ਮੰਦੇ ਹਾਲ ਆ ਜੀ। ਇਸ ਕਰਕੇ ਜੋ ਅੰਮ੍ਰਿਤਸਰ ਦੀ ਧਰਤੀ ਦੇ ਜੋ ਹੜ੍ਹ ਪੀੜਤਾਂ ਨਾਲ, ਜੋ ਤੁਹਾਨੂੰ ਪਤਾ ਪਿਛਲੇ ਹੀ ਸਮੇਂ ਇਹ ਜੋ ਬਾਰਿਸ਼ ਨਾਲ ਜੋ ਬੇੜਾ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ। ਇਸ ਕਰਕੇ ਜੋ ਪੈਸਿਆਂ ਦਾ ਅਸੀਂ ਪੁੱਛ ਰਹੇ ਹਾਂ ਕਿ ਜੋ ਸੈਂਟਰ ਦੇ ਪੈਸੇ 12,000 ਕਰੋੜ ਕਿੱਥੇ ਆ, ਇਹ ਸਰਕਾਰ ਖਾ ਚੁੱਕੀ ਆ। ਭਗਵੰਤ ਮਾਨ ਦੇ ਇੱਥੇ ਪੁਤਲਾ ਸਾੜਿਆ ਜਾਏਗਾ ਜੀ।
ਆਪਣਾ 1 ਟੂ 1 ਕਰਨਾ। ਜੀ, ਕੀ ਹਾਲ ਆ? ਆਓ ਅੱਗੇ ਆਓ।
ਪੁਤਲੇ ਨੂੰ ਵੀ ਆ ਲੈਣ ਦਿਓ। ਪੁਤਲੇ ਨੂੰ ਆਣ ਨਹੀਂ ਦਿੰਦੇ।
ਥੋੜੀ ਪ੍ਰੈਸ ਕਰ।
ਸਨੀ ਦਿਓਲ।